ਸਾਡਾ ਰੇ ਕੱਖ ਨਾ, ਸਾਨੂੰ ਵੀ ਥੱਲੇ ਦੇ ਜਾਂਦੇ, ਸਾਨੂੰ ਵੀ ਥੱਲੇ ਦੇ ਜਾਂਦੇ। ਹਾਏ, ਅੱਜ ਪਤਾ ਹੀ ਭਾਜੀ ਮਿੰਦਾ ਘਰ ਨਹੀਂ ਆ। ਅੱਜ ਪਤਾ ਹੀ ਇਹਨਾਂ ਨੂੰ ਕਲੈਣਿਆਂ ਨੂੰ।
ਪੰਜਾਬੀ ਵੀਰਾਂ ਦਾ ਬਹੁਤ ਯੋਗਦਾਨ ਆ ਜੀ, ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਦਿਲੋਂ।
ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਘਰ ਬਣਾਉਣ ਜਾ ਰਹੇ ਆ, ਜਥੇਬੰਦੀਆਂ ਦਾ ਜਿਨ੍ਹਾਂ ਨੇ ਸਾਨੂੰ ਘਰ ਬਣਾਉਣ ਦੀ ਸਹਾਇਤਾ ਦਿੱਤੀ। ਉਹ ਜਿੰਨਾ ਪਰਿਵਾਰ ਉੱਦਣ ਦਾ ਸਾਨੂੰ ਰੋਟੀ ਪਾਣੀ ਸਾਰਾ ਕੁਛ ਉਹ ਦੇ ਰਹੇ ਆ।
ਜਿਨ੍ਹਾਂ ਇਹਨਾਂ ਸਹਿਯੋਗ ਕੀਤਾ ਹੈ, ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ, ਸਾਡੇ ਸਤਿਕਾਰਯੋਗ ਇੰਦਰਜੀਤ ਸਿੰਘ ਢੋਲਨ ਸਾਹਿਬ, ਰਣਜੀਤ ਸਿੰਘ ਦਮੋਦਰ ਜੀ, ਮਲੂਕ ਸਿੰਘ ਜੀ ਭਾਗੋਵਾਲ।
ਹਾਂ, ਉਹ ਅਗਲੇ ਬੰਨੇ ਗਲੀ ਛੱਡਣੀ ਆ, ਜੋ ਵੀ ਆ ਉਹ ਗੱਲ ਕਰਨੇ, ਤੁਸੀਂ ਆਓ ਆਪ। ਬਾਬਾ ਜੀ ਉਹਨਾਂ ਨੇ ਫੈਸਲਾ ਕਰਿਆ ਸਾਰੇ।
ਨਹੀਂ ਨਹੀਂ, ਉਹ ਬੱਚੇ ਭਾਰੀ ਫਿਰ ਨਹੀਂ ਵਿਖਾਈ ਦੇਣਾ, ਫੇਸ ਨਹੀਂ ਵਿਖਾਈ ਦੇ ਬੱਚਿਆਂ ਨੂੰ। ਬੱਚੇ ਨੂੰ ਵੈਸੇ ਗੱਲ ਕਰੋ।
ਜੋ ਬੋਲੇ ਸੋ ਨਿਰਭੈ।
ਸਤਿ ਸ੍ਰੀ ਅਕਾਲ।
ਸ੍ਰੀ ਸ੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਵਾਹਿਗੁਰੂ ਜੀ ਕਾ
ਜੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖ ਸਕਦੇ ਹੋ ਜਿਹੜੇ ਸਮਾਜ ਸੇਵੀ ਮਾਤਾ ਹਰਜੀਤ ਕੌਰ ਜੀ ਨੀਂਹ ਪੱਥਰ ਰੱਖ ਕੇ ਗਏ ਨੇ, ਉਸ ਨੀਂਹ ਪੱਥਰ ਤੇ ਘਰ ਬਣਾਉਣ ਵਾਸਤੇ।
ਕੋਈ ਉਹਨੇ ਕਾਲੀ ਕਾਲੀ ਥੋੜੀ ਕੰਮ ਕਰਦੇ, ਗਾਂ ਗਾਂ ਵਿਚਾਰੀ ਨਹੀਂ।
ਹਾਂ, ਵਧੀਆ ਵਧੀਆ, ਚੜ੍ਹਦੀ ਕਲਾ।
ਬਾਬਾ ਜੀ ਨੂੰ ਆਉਣ ਦਿਓ। ਵਿਆਹ ਚ
ਭੜਵਾ ਹੀ ਭੜਵਾ ਹੁੰਦਾ
ਨਹੀਂ ਪਤਾ ਧਰ ਕੇ ਗਈ ਚੱਲ ਗੱਲ ਗੱਟ ਗੱਟਰ ਦੀ ਨਹੀਂ ਕੋਈ ਗੱਲ, ਉਹ ਆਖਣ ਨਹੀਂ ਮੇਰੇ ਨਹੀਂ ਪਤਾ, ਮੇਰਾ ਨਹੀਂ ਪੁੱਟਣਾ। ਜਾਂ ਤੁਸੀਂ ਜਵਾਬ
ਜੋ ਕੰਮ ਕਰਨਾ ਜੀ
ਜਾਂ ਤੁਸੀਂ ਕਰ ਲਓ ਸਿੱਧੀ ਗੱਲ, ਉਹਨਾਂ ਭੇਜਣੀ ਕੋਈ
ਬਾਬੇ ਬਾਬੇ ਹੁਣ ਜੋ ਕਰਨਗੇ ਉਹਨਾਂ ਦੇ ਰਹਿੰਦਾ ਇਹਨਾਂ ਕੋਲ ਬਹਿ ਕੇ
ਨਾ ਛੇੜੋ ਬਾਬਿਆਂ ਨਾਲ।
ਅਸੀਂ ਕਿਹੜਾ ਭੱਜਦੇ ਅਰਦਾਸ ਬੇਨਤੀ ਤੋਂ, ਪਰ ਹੁਣ ਉੱਥੋਂ ਇਹਦੇ ਕ- ਕਮਰੇ ਆ ਉਧਰ ਬਾਬਾ ਜੀ ਕਹਿੰਦੇ ਵੀ ਰਾਹ ਦੇ ਦਿੰਦੇ ਆ।
ਇਹ ਵੇਖੋ, ਜੇ ਮੋਤਬਰ ਬੰਦੇ ਗਏ ਸੀ ਤੇ ਇਹਨਾਂ ਫੈਸਲਾ ਕਰਕੇ ਆਏ ਨਾ ਬਾਬਾ ਜੀ, ਗੁਰੂ ਘਰ ਕਰ- ਕਰਕੇ ਆਏ। ਇਹ ਫਿਰ ਇਹ ਇਹ ਸਮਝਣ ਵੀ ਇਹ ਮੁੱਕਰਦੇ ਆ। ਜੇ ਤੇ ਨਾ ਗਏ ਨਾ ਗੱਲ, ਫਿਰ ਗੱਲ ਹੋ ਰਹੀ।
ਸਾਡਾ ਬੱਚਾ ਨਹੀਂ ਬੋਲਦਾ, ਸਾਡਾ ਬੱਚਾ ਨਹੀਂ ਰਾਹ 'ਚ ਹੀ ਆਉਂਦਾ ਹੀ।
ਭਾਜੀ ਰਾਹ ਜੇ ਨਹੀਂਗਾ, ਰਾਹ ਛੱਪੜ ਵਾਸਤੇ ਆ, ਛੱਪੜ ਚੋਂ ਕੱਢਣੀ ਨਹੀਂ ਮਿੱਟੀ।
ਹਾਂ ਸਮਝਣ ਕਿ ਮੈਂ ਤੁਹਾਡੇ
ਮਤਲਬ ਕਿ ਵੇਖੋ, ਇੱਧਰ ਰਾਹ ਆ, ਰਾਹ ਤਾਂ ਆਪਾਂ ਉੱਧਰ ਵੀ ਛੱਡਤਾ, ਤੇਰਾਂ ਤੋਂ ਪੰਦਰਾਂ ਕਰਤਾ ਨਾ ਆਪਾਂ।
ਜਿਹੜੀ ਗੱਲ ਆ ਆਪਣੀ ਦੱਸ ਦਿਓ। ਛੱਪੜ ਉਹ ਸਾਹਮਣੇ, ਅਸੀਂ ਇੱਧਰ ਨੂੰ ਪੰਦਰਾਂ ਫੁੱਟ ਰਸਤਾ ਛੱਡ ਦਿੰਦੇ ਆ। ਉਹ ਜਿਹੜੇ ਮਕਾਨ ਆ ਗਰੀਬ ਦੀ ਨਹੀਂ ਆ, ਉਹ ਉਹਨਾਂ ਨਾਲ ਉਹਦੇ ਵਿੱਚ ਕੱਢ ਅਸੀਂ ਮੰਨ ਲਈ ਬਾਬਾ ਜੀ, ਮੰਨ ਲਈ ਮੌਕਾ ਬਾਬੇ ਦਾ।
ਜਿਹੜੀ ਗੱਲ ਤੇ ਟਿਕੇ ਉੱਤੇ ਰਹੋ ਯਾਰ। ਉਧਰੋਂ ਸਗੋਂ ਚੰਗਾ ਵਾ।
ਇੱਕ ਸਾਈਡ ਤੇ ਆਏ।
ਆਹ ਜਗ੍ਹਾ ਕਿਤੇ ਕੋ ਆਪਣੇ ਕੋਈ ਜੋ ਬਾਜੀ ਕਰੂਗਾ, ਜੋ ਬਚਨ ਕਰਤਾ ਤੁਸੀਂ ਹਲ ਮਨਜ਼ੂਰ।
ਅੱਛਾ ਸਾਰੇ ਪਿੰਡ ਦਾ ਹੀ ਕਢਾਓ, ਨਿਸ਼ਾਨਦਾਹੀ ਕਰੋ, ਨਿਸ਼ਾਨਦਾਹੀ ਹੋ ਜਾ, ਸਾਰੇ ਪਿੰਡ ਦਾ ਨਿਕਲਦੇ ਆਹ ਕੋਠੀ ਵਿੱਚ ਆ, ਸਿੱਧੀ ਆ ਵੜ ਹੁੰਦੀ ਆ। ਹਾਂ, ਸਿੱਧੀ ਕੋਠੀ ਵਿੱਚ ਆਉਂਦੀਆਂ ਨੇ ਇਹਨਾਂ ਦੀਆਂ ਸਾਰੀਆਂ।
ਬਾਬਾ ਜੀ ਗੁਰਦੁਆਰੇ ਚੜਾਓ ਉਧਰ, ਮੈਂ ਗੁਰਜੀਤ ਸਿੰਘ ਨੂੰ ਰਾਹ ਵੀ ਛੱਡ ਦਿੰਦੇ ਆ। ਮੰਨੇ ਵੀ ਦਸ ਦਸ ਸਾਲਾਂ ਤੋਂ ਰਹਿਣ ਦੇ, ਮੰਨੇ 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 ਦਸ ਸਾਲ ਤੋਂ ਰਹਿਣ। ਹਾਂ,
ਭਾਵੇਂ ਇੱਕ ਘੰਟਾ ਹੋਇਆ ਹੋਏ, ਭਾਵੇਂ ਇੱਕ ਘੰਟਾ, ਜਾਓ ਰਾਹ ਵੀ ਛੱਡਿਆ, ਭਾਵੇਂ ਇੱਕ ਘੰਟਾ ਹੋਇਆ ਹੋਏ।
ਬਾਬਾ ਜੀ ਜਿੰਨਾ ਢਾਇਆ ਸਾਰੇ ਸੌ ਗਜਾ ਸਾਰੇ ਦਾ ਕਢਾ ਦੋ।
ਨਹੀਂ ਕੋਈ ਦੱਸ ਵੀ ਕੋਠੇ ਸਾਰੇ ਪਿੰਡ ਦਾ ਕੋਠੇ ਕਦੋਂ ਤੇ ਪਏ, ਦੱਸ
ਉਹ ਵੱਡੀਆਂ ਵੱਡੀਆਂ ਹਵੇਲੀਆਂ ਵਾਲੇ ਦਾ ਵੀ ਥਾਂ ਨਿਕਲ ਸਾਨੂੰ ਕੋਈ ਜਾਓ ਸਾਰਾ।
ਕੋਈ ਨਾ ਬਾਬਾ ਜੀ, ਮੈਂ ਤੁਹਾਡੇ ਕੋਲ ਬੇਨਤੀ ਕਰਦਾ
ਨਾ ਵੀਰ ਨਹੀਂ ਹੈਗਾ।
ਬਾਬਾ ਜੀ ਹੱਥ ਲਾਓ।
ਉਹ ਵੀ ਦੇਣਗੇ ਜੀ। ਬੋਲੇ ਸੋ ਨਿਹਾਲ। ਉਹ ਜੈਕਾਰਾ ਲਾਵੇ ਕਲਗੀਧਰ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚਾਹ ਤਿਆਰ ਆ? ਚਾਹ ਤਿਆਰ, ਤਿਆਰ ਸਭ ਕੁਝ। ਇਹ ਫੋਟੋ ਦਈ ਜੀ ਇੱਕ
ਬਾਬਾ ਜੀ ਇੱਧਰ, ਬਾਬਾ ਜੀ।
ਥੋੜਾ ਭੈਣ ਜੀ ਨਾਲ ਹੋ ਜਾਓ ਥੋੜਾ ਜਿਹਾ। ਆਂਟੀ ਨਾਲ ਹੋ ਜਾਓ ਥੋੜਾ ਨਾਲ। ਹਾਂਜੀ ਹਾਂਜੀ।
ਆਹ ਕਲਾਈ ਤਸਵੀਰ।
ਸਾਰੇ ਗਾਹ।
ਮੈਂ ਇਸ ਮਸਲੇ ਨੂੰ ਚੌਦਾਂ ਤਰੀਕ ਨੂੰ ਜਦੋਂ ਵੀਡੀਓ ਵਾਇਰਲ ਹੋਈ, ਮੇਰੇ ਤੱਕ ਪਹੁੰਚੀ ਆ, ਪਹਿਲੋਂ ਤਾਂ ਮੈਂ ਗਗਨ ਜੀ ਕੰਗ ਦਾ ਧੰਨਵਾਦ ਕਰਨਾ ਜਿਹਨੇ ਵੀਡੀਓ ਬਣਾ ਕੇ ਸਾਡੇ ਤੱਕ ਜਿਹੜੀਆਂ ਸੰਸਥਾ ਤੱਕ ਪਹੁੰਚਾਈਆਂ।
ਜਦੋਂ ਮਨ ਵੇਖਿਆ ਵੀਡੀਓ ਤੇ ਮਨ ਨੂੰ ਇੰਨਾ ਦੁੱਖ ਹੋਇਆ ਕਿ ਗੁਰੂ ਸਾਹਿਬ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਬੱਚੇ ਸ਼ਹੀਦ ਹੋ ਗਏ, ਪੰਥ ਦੇ ਜਿਹੜੇ ਯੋਧੇ ਉਹ ਸ਼ਹੀਦ ਹੋ ਰਹੇ ਨੇ, ਤੇ ਇਸ ਨਿਕੰਮੀ ਸੋਚ ਵਾਲੇ ਬੰਦਿਆਂ ਨੇ ਇਹ ਮਕਾਨ ਢਾਹ ਕੇ ਬਹੁਤ ਮਾੜਾ ਕੀਤਾ। ਇਸ ਗੱਲ ਨੂੰ ਦੁਖਦਾਈ ਦੀ ਖਬਰ ਸੀ। ਅਸੀਂ ਉੱਥੇ ਪਹੁੰਚੇ, ਸੋ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ, ਪਰਚਾ ਦਰਜ ਕੀਤਾ, ਸਮੁੱਚੀਆਂ ਜਥੇਬੰਦੀਆਂ ਪਹੁੰਚੀਆਂ। ਬੜਾ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਵੀਡੀਓ ਵਾਇਰਲ ਹੋਈ ਆ। ਸੋ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਮਕਾਨ ਬਣਾਉਣ 'ਚ ਯੋਗਦਾਨ ਪਾ ਰਹੀਆਂ ਤੇ ਸਮੁੱਚਾ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਚੈਨਲਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਆਮ ਲੋਕਾਂ ਦੇ ਚੈਨਲਾਂ ਤੱਕ ਪਹੁੰਚਾ ਕੇ ਲੋਕਾਂ ਨੂੰ, ਆਵਾਮ ਨੂੰ ਪਹੁੰਚਾਇਆ। ਮੈਂ ਸਤਿਕਾਰਯੋਗ ਸਾਥੀਆਂ ਦਾ ਆਪ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਪਿੰਡ ਭੱਡਵਾਂ ਦੇ ਵਿੱਚ ਦੋ ਗੁੰਡੇ, ਦੋ ਬਦਮਾਸ਼, ਉਹਨਾਂ ਵੱਲੋਂ ਗੁੰਡਾਗਰਦੀ ਦਾ ਖੁੱਲ੍ਹਾ ਨਜ਼ਾਰਾ ਵੇਖਣ ਨੂੰ ਮਿਲਿਆ। ਇੱਕ ਇੱਕ ਸਕੂਲ ਦੀਆਂ ਬੱਸਾਂ ਚਲਾਉਂਦਾ ਮੱਲੇਵਾਲ ਦਾ ਮਸ਼ਹੂਰ ਸਕੂਲ ਆ ਗੁਰਵਿੰਦਰ ਸਿੰਘ, ਦੂਜਾ ਪ੍ਰਗਟ। ਆਹ ਗਰੀਬ ਜਿਨ੍ਹਾਂ ਦਿਹਾੜੀਆਂ ਲਾ ਲਾ ਕੇ ਘਰ ਬਣਾਇਆ ਏ, ਅੱਜ ਉਹਨਾਂ ਦੇ ਆਹ ਬੱਚੇ ਜਿਨ੍ਹਾਂ ਨੂੰ ਪਤਾ ਵੀ ਨਹੀਂ, ਉਹਨਾਂ ਦੇ ਘਰ ਦੀ ਛੱਤ ਢਾਹ ਢੇਰੀ ਕੀਤੀ ਆ ਬਿਨਾਂ ਪ੍ਰਸ਼ਾਸਨ ਤੋਂ, ਬਿਨਾਂ ਕਿਸੇ ਦੇ ਪੁਲਿਸ ਤੋਂ। ਹੁਣ ਮੌਕਾ ਵੇਖਣ ਆਈ ਆ ਪੁਲਿਸ, ਵੇਖੋ ਕੀ ਕਾਰਵਾਈ ਕਰਦੀ ਆ। ਕੋਈ ਸਰਕਾਰੀ ਨੋਟਿਸ ਨਹੀਂ, ਕਿਸੇ ਕੋਰਟ ਦਾ ਕੋਈ ਨੋਟਿਸ ਨਹੀਂ। ਇੱਕ ਗਰੀਬ ਦਾ ਰਹਿੰਦਾ ਘਰ ਢਾਤਾ, ਜਿਨ੍ਹਾਂ ਨੇ ਮਿਹਨਤਾਂ ਕਰਕੇ ਇੱਕ ਇੱਕ ਚੀਜ਼ ਬਣਾਈ, ਅੱਜ ਇੱਟਾਂ ਥੱਲੇ ਆ ਕੇ ਖੇਰੋਂ ਖੇਰੋਂ ਕਰਕੇ ਦਿੱਤਾ ਜੇ। ਮੈਂ ਇਹ ਪੁੱਛਣਾ ਚਾਹੁੰਦਾ, ਸਰਕਾਰਾਂ ਤੇ ਪਾਵਰਾਂ ਤੇ ਤਾਕਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕੀ ਆਹ ਜਿਹੜੇ ਗਰੀਬ ਆ, ਜਿਹੜੇ ਗਰੀਬ ਦਾ ਇੱਕ ਇੱਕ ਚੀਜ਼ ਬਣਾਈ ਮਿਹਨਤ ਨਾਲ, ਇੱਕ ਇੱਕ ਬਣਾਇਆ ਹੋਇਆ ਉਹਨਾਂ ਦੀ ਚੀਜ਼ ਜੋ ਅੱਜ ਤੋੜ ਕੇ ਸੁਆਹ ਕਰਤੀ ਹੈ, ਜਿਨ੍ਹਾਂ ਨੇ ਪੰਜ ਪੰਜ ਸੌ ਰੁਪਈਏ ਦੇ ਲੋਕਾਂ ਦੇ ਘਰਾਂ 'ਚ ਪੋਚੇ ਲਾ ਲਾ ਕੇ, ਲੋਕਾਂ ਦਾ ਗੋਹਾ ਕੂੜਾ ਸੁੱਟ ਸੁੱਟ ਕੇ ਆਹ ਭੈਣ ਨੇ ਸਾਡੀ ਨੇ ਘਰ ਬਣਾਇਆ ਸੀ, ਜਿਹਦੇ ਵੈਣ ਅੱਜ ਵੇਖੇ ਨਹੀਂ ਜਾਂਦੇ। ਤੇ ਮੈਂ ਅੱਜ ਨੀਲੇ ਛਤਰੀ ਵਾਲਿਆਂ ਨੂੰ ਬੇਨਤੀ ਕਰਾਂਗਾ, ਪ੍ਰਮਾਤਮਾ ਜੇ ਤੂੰ ਹੈਗਾ ਨਾ, ਤੂੰ ਆਪ ਇਨਸਾਫ ਕਰੀ, ਇਹਦੀ ਛੱਤ ਦਾ ਤੂੰ ਆਪ ਲੇਖਾ ਦਈ, ਇਹਦਾ ਘਰ ਢਾਉਣ ਵਾਲਿਆਂ ਦਾ ਤੂੰ ਆਪ ਇਨਸਾਫ ਕਰੀ। ਜਿਹਦੀ ਛੱਤ ਢੱਠੀ ਆ ਨਾ ਇਹਨਾਂ ਦੇ ਇਦਾਂ ਹੀ ਤੂੰ ਵਿਖਾ ਇਹਨਾਂ ਨੂੰ ਆਪਣੀ ਕਰਨੀ। ਵਾਕਈ ਤੇਰੇ 'ਚ ਦਮ ਹੈਗਾ, ਸਭ ਤੋਂ ਵੱਡੀ ਸ਼ਕਤੀ, ਸਭ ਤੋਂ ਵੱਡੀ ਤਾਕਤ ਪਰਮਾਤਮਾ ਤੂੰ ਆ। ਇਹਨਾਂ ਨੂੰ ਤਾਕਤ ਜੋ ਇਹਨਾਂ ਲੋਕਾਂ ਨੂੰ ਆਪਣਾ ਆਪ ਵਿਖਾਉਣ ਦੀ ਲੋੜ ਆ। ਵਾਹਿਗੁਰੂ, ਮੈਂ ਇੰਨੀ ਬੇਨਤੀ ਕਰਦਾ ਬਸ।
ਆਪਣਾ ਨਾਮ ਦੱਸ ਦਿਓ।
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਮੈਂ ਬਾਬਾ ਨਛੱਤਰਨਾਥ ਸ਼ੇਰਗਿੱਲ, ਚੇਅਰਮੈਨ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ।
ਕੀ ਕਹਿਣਾ ਚਾਹੁੰਦੇ ਹੋ? ਕੁਝ ਦਿਨ ਪਹਿਲਾਂ ਇਹ ਇਹਨਾਂ ਦਾ ਘਰ ਢਾਹ ਦਿੱਤਾ ਗਿਆ ਸੀ ਕੁਝ ਲੋਕਾਂ ਵੱਲੋਂ, ਅੱਜ ਜਥੇਬੰਦੀਆਂ ਨਾਲ ਖੜ ਗਈਆਂ ਆ ਕੇ ਘਰ ਬਣਾਉਣ ਦੇ ਲਈ।
ਮੈਂ ਦੱਸਣਾ ਚਾਹੁੰਦਾ, ਇਹ ਅੱਜ ਦੀ ਜਾਂ ਇੱਕ ਪਿੰਡ ਦੀ ਘਟਨਾ ਨਹੀਂ ਹੈ। ਇਹ ਹਜ਼ਾਰਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਇੱਕ ਇੱਕ ਦੋ ਦੋ ਪਿੰਡਾਂ ਦੇ ਵਿੱਚ ਇਹੋ ਜਿਹੇ ਮੂਰਖ, ਮੰਦਬੁੱਧੀ ਅਤੇ ਧੌਣ 'ਚ ਕਿੱਲਾ ਰੱਖਣ ਵਾਲੇ ਲੋਕ ਰਹਿੰਦੇ ਨੇ, ਜਿਹੜੇ ਸ਼ੈਡੂਲ ਕਾਸਟ ਭਾਈਚਾਰੇ ਨਾਲ ਹਮੇਸ਼ਾ ਧੱਕਾ ਕਰਦੇ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਸਾਰੀ ਆਵਾਮ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਜਿੰਨਾ ਤੱਕ ਤੁਸੀਂ ਏਕਾ ਨਹੀਂ ਕਰੋਗੇ, ਜਿੰਨਾ ਤੱਕ ਤੁਹਾਡੀ ਇਕੱਤਰਤਾ ਨਹੀਂ ਹੋਏਗੀ, ਇਸ ਤਰ੍ਹਾਂ ਦੇ ਧੱਕੇ ਤੁਹਾਡੇ ਨਾਲ ਹੁੰਦੇ ਰਹਿਣੇ ਆ। ਉਹ ਭਰਾਓ, ਦੇਖੋ ਕਿੱਡੀ ਮਾੜੀ ਗੱਲ ਹੈ, ਸਾਡੇ ਪਰਿਵਾਰ ਦੇ ਨਿਆਣਿਆਂ ਨੂੰ, ਬੱਚਿਆਂ ਸਾਡਿਆਂ ਨੂੰ ਜਿਹੜਾ ਆ ਰਾਤ ਠੰਡ ਦੇ ਵਿੱਚ ਰਹਿਣਾ ਪੈ ਰਿਹਾ ਸੀਗਾ, ਜਿਹੜਾ ਸਿਰਫ ਤੇ ਸਿਰਫ ਸ਼ਡਿਊਲ ਕਾਸਟ ਭਾਈਚਾਰੇ ਦੇ ਘਰ ਨੂੰ ਟਾਰਗੇਟ ਕੀਤਾ ਗਿਆ, ਨਿਸ਼ਾਨਾ ਬਣਾਇਆ ਗਿਆ। ਸੋ ਇਹ ਜਿਹੜੀ ਮੰਦਭਾਗੀ ਖਬਰ ਹੈ, ਮੈਂ ਮਾਨਯੋਗ ਡਾਇਰੈਕਟਰ ਜਨਰਲ ਡੀਜੀਪੀ ਪੰਜਾਬ ਨੂੰ ਅਪੀਲ ਕਰਦਾ ਕਿ ਇਸ ਮਸਲੇ ਦੇ ਵਿੱਚ ਖੁਦ ਦਖਲ ਕਰਨ ਅਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਐਸਸੀ ਭਾਈਚਾਰੇ ਦਾ ਘਰ ਢਾਹ ਢੇਰੀ ਕੀਤਾ, ਉਹਨਾਂ ਤੇ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਹੋਰ ਸੰਗੀਨ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਖਾਸ ਕੋਆਪਰੇਟ ਨਹੀਂ ਕੀਤਾ ਜਾ ਰਿਹਾ। ਕਿਉਂਕਿ ਜੇਕਰ ਪ੍ਰਸ਼ਾਸਨ ਇਸ ਤਰ੍ਹਾਂ ਕੋਆਪਰੇਟ ਨਹੀਂ ਕਰੇਗਾ, ਐਸਸੀ ਭਾਈਚਾਰੇ ਨਾਲ ਇਸੇ ਤਰ੍ਹਾਂ ਧੱਕਾ ਹੋਏਗਾ ਤੇ ਮਜਬੂਰਨ ਸਾਨੂੰ ਸੰਘਰਸ਼ ਦਾ ਰਾਹ ਜਿਹੜਾ ਆ ਉਹ ਚੁਣਨਾ ਪਏਗਾ। ਸੋ ਅੱਜ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਸਤਿਕਾਰਯੋਗ ਇੰਦਰਜੀਤ ਸਿੰਘ ਢੋਲਨ ਸਾਹਿਬ, ਪਰਮ ਰਣਜੀਤ ਸਿੰਘ ਜੀ ਦਮੋਦਰ ਸਾਹਿਬ ਅਤੇ ਹੋਰ ਸਤਿਕਾਰਯੋਗ ਹਸਤੀਆਂ ਜੋ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਰਿਪਰੈਜ਼ੈਂਟ ਕਰਦੀਆਂ, ਉਹ ਸਾਰੀਆਂ ਇੱਥੇ ਪਹੁੰਚੀਆਂ। ਲੂਕ ਸਿੰਘ ਭਾਗੋਵਾਲ ਜੀ ਅਤੇ ਸਾਰੀਆਂ ਜਥੇਬੰਦੀਆਂ ਨੇ ਪਹੁੰਚ ਕੇ ਇਸ ਪਰਿਵਾਰ ਦੀ ਜਿਹੜੀ ਦੁਬਾਰਾ ਉਸਾਰੀ ਲਈ, ਮੁੜ ਉਸਾਰੀ ਲਈ ਯਤਨ ਕੀਤਾ। ਇਹ ਸਾਰਾ ਜਿਹੜਾ ਆ, ਅੱਜ ਮੈਂ ਸਾਰੀ ਆਵਾਮ ਨੂੰ ਵੀ ਬੇਨਤੀ ਕਰਦਾ ਕਿ ਕਿਸੇ ਵੀ ਪਿੰਡ 'ਚ ਧੱਕਾ ਹੋਊਗਾ, ਅਸੀਂ ਨਾ ਤੇ ਬਰਦਾਸ਼ਤ ਕੀਤਾ ਸੀ, ਨਾ ਕਰਾਂਗੇ ਤੇ ਨਾ ਹੋਣ ਦਿਆਂਗੇ ਹੁਣ ਅੱਜ ਤੋਂ ਬਾਅਦ। ਧੰਨਵਾਦ।
ਉਸ ਟਾਈਮ ਮਤਲਬ ਉਹਨਾਂ ਬਹੁਤ ਘਿਨਾਉਣੀ ਹਰਕਤ ਕੀਤੀ ਹੈ, ਗਰੀਬ ਪਰਿਵਾਰ ਦਾ ਘਰ ਢਾਹ ਦਿੱਤਾ। ਆਪ ਉਹਨਾਂ ਆਲੀਸ਼ਾਨ ਬਿਲਡਿੰਗਾਂ ਬਣਾਈਆਂ, ਇਸੇ ਜਗ੍ਹਾ ਦੇ ਵਿੱਚ ਬਣਾਈਆਂ ਨੇ, ਮ- ਪੰਚਾਇਤੀ ਜਾਂ ਸ਼ਾਮਲਾਟ ਕਹਿ ਲਓ, ਉਸੇ ਜਗ੍ਹਾ ਦੇ ਵਿੱਚ ਹੀ ਇਹਨਾਂ ਬਣਾਈਆਂ। ਛੱਪੜਾਂ ਦੇ ਵਿੱਚ ਸਾਹਮਣੇ ਵੇਖੋ, ਅਜੇ ਵੀ ਇਹਨਾਂ ਕੂੜਾ ਗੋਹਾ ਸੁੱਟ ਸੁੱਟ ਅਜੇ ਵੀ ਪੂਰ ਰਹੇ ਨੇ। ਪਰ ਗਰੀਬ ਤੇ ਬਸ ਗਰੀਬ ਹੋਣ ਕਰਕੇ ਉਹਦਾ ਘਰ ਢੱਠ ਗਿਆ ਵਾ। ਗੱਲ ਇਹ ਵੀ ਬਹੁਤ ਮਾੜੀ ਉਹਨਾਂ ਗੱਲ ਕੀਤੀ ਹੈ, ਪਰ ਇੱਦਾਂ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ। ਚਲੋ ਅੱਜ ਸਿੰਘ ਜਥੇਬੰਦੀਆਂ ਕੋਈ ਆਈਆਂ ਨੇ, ਬਾਬਾ ਮਾਨ ਸਿੰਘ ਜੀ ਆਏ, ਕੋਈ ਉਹਨੂੰ ਮਦਦ ਦੇ ਗਏ ਨੇ, ਚਲੋ ਗਰੀਬ ਦਾ ਘਰ ਬਣ ਜਾਣਾ ਵਾ। ਬਾਕੀ ਤੁਹਾਡਾ ਬਹੁਤ ਧੰਨਵਾਦ ਹੈ, ਤੁਹਾਂ ਵੀਡੀਓ ਤਾਂ ਚੁੱਕੀ ਆ, ਮੀਡੀਆ 'ਚ ਆਇਆ ਵਾ ਤੇ ਗਰੀਬ ਦੀ ਸੁਣੀ ਗਈ, ਨਹੀਂ ਤਾਂ ਗਰੀਬ ਨੂੰ ਕਿਹਨੇ ਪੁੱਛਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਜੀ ਭਾਈ ਕਨ੍ਹਈਆ ਏਟ ਯੂਕੇ ਵੱਲੋਂ, ਜੋ ਇੱਕ ਗਰੀਬ ਪਰਿਵਾਰ ਦਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਘਰ ਢਾਇਆ ਗਿਆ ਸੀ ਤੇ ਅੱਜ ਸੰਗਤ ਦੇ ਸਹਿਯੋਗ ਨਾਲ, ਸਾਰੇ ਜਥੇਬੰਦੀਆਂ ਦੇ ਸਹਿਯੋਗ ਨਾਲ ਜੋ ਅੱਜ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਜੀ। ਤੇ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਜਥੇਬੰਦੀਆਂ ਦੂਰੋਂ ਨੇੜੇ ਪਹੁੰਚੀਆਂ ਵਾ ਤੇ ਵੱਧ ਚੜ੍ਹ ਕੇ ਸਾਥ ਵੀ ਦੇਣਾ ਸਾਰੇ ਸੰਗਤ ਨੇ, ਜੋ ਇਸ ਦਾ ਲੈਂਟਰ ਪਾਇਆ ਜਾਵੇ। ਇੱਕ ਪੰਜਾਬੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਤੇ ਵੱਧ ਤੋਂ ਵੱਧ ਇੱਕ ਦੂਜੇ ਦੇ ਨਾਲ ਖੜੋ ਤੇ ਕਿਸੇ ਦੇ ਨਾਲ ਵੀ ਜੇ ਧੱਕਾ ਹੁੰਦਾ ਵਾ, ਉਹ ਧੱਕਾ ਨਾ ਬਰਦਾਸ਼ਤ ਕਰੋ।
ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਜੋ ਯੂਪੀ ਬਿਹਾਰ ਤੋਂ ਆ ਕੇ ਭਈਏ ਸਾਡੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਨੇ ਤੇ ਅਸੀਂ ਉਹ ਰਾਜ ਨੂੰ ਆਪਣੇ ਹੱਥੋਂ ਨਾ ਖੋਹਣ ਦਈਏ ਤੇ ਆਪਣੇ ਆਪ ਖੁਦ ਇੱਕ ਕਾਇਮ ਪੰਜਾਬ ਹੋਵੋ। ਵਾਹਿਗੁਰੂ ਜੀ।
ਸੰਗਤ ਦੇ ਸਹਿਯੋਗ ਨਾਲ ਸਾਡਾ ਕੰਮ ਹੋ ਰਿਹਾ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਉਦੋਂ ਦੁੱਖ ਹੀ ਵੀ ਕਿਸ ਦਾ ਘਰ ਢਾਇਆ ਅਤੇ ਅੱਜ ਖੁਸ਼ੀ ਇਹ ਆ ਵੀ ਗਰੀਬ ਦਾ ਪੱਖ ਲਿਆ ਗਿਆ ਵਾ ਅਤੇ ਇੱਦਾਂ ਹੀ ਹਰ ਕਿਸੇ ਦਾ ਪੱਖ ਲਿਆ ਜਾਏਗਾ। ਕੋਈ ਇਸ ਆਪਣੇ ਏਰੀਏ 'ਚ ਵਧੀਕੀ ਨਹੀਂ ਹੋਣ ਦੇਵਾਂਗੇ, ਨਾ ਕਿ ਪਾਰਟੀ ਵੱਲੋਂ ਆ, ਨਾ ਕਿਤੇ। ਅਸੀਂ ਲੋਕ ਸੇਵਾ ਕਰਦੇ ਆ ਅਤੇ ਲੋਕ ਸੇਵਾ ਹੀ ਕਰਾਂਗੇ ਅਤੇ ਅਗਾੜੀ ਆਉਣ ਵਾਲੇ ਅਗਲੇ ਸਾਲ ਦੇ ਵਿੱਚ ਆਪਾਂ ਗਰੀਬਾਂ ਦੀਆਂ ਲੜਕੀਆਂ ਦੇ ਵਿਆਹ ਕਰਨਾ ਚਾਹੁੰਦੇ ਹਾਂ। ਜਿਹਨੂੰ ਵੀ ਸਹਿਯੋਗ ਦੀ ਲੋੜ ਆ ਅਤੇ ਸਾਡਾ ਸਹਿਯੋਗ ਲੈਣ।
ਤੁਹਾਡੇ ਵੱਲੋਂ ਅੱਜ ਕੀ ਸਹਿਯੋਗ ਦਿੱਤਾ ਗਿਆ?
ਅੱਜ ਅਸੀਂ ਲੱਖ ਰੁਪਈਆ ਦਿੱਤਾ ਜੀ। ਆਪਣੇ ਪੰਜਾਬੀਆਂ ਨੂੰ ਇਹ ਕਹਿੰਦੇ ਵੀ ਵੱਧ ਤੋਂ ਵੱਧ ਗਰੀਬ ਘਰਾਂ ਦੀ ਸਹਿਯੋਗ ਦਿਓ ਅਤੇ ਆਪਣੇ ਧੜਾਬਾਜ਼ੀਆਂ ਛੱਡੋ ਅਤੇ ਏਕਾ ਵਰਤੋ।
ਮੈਂ ਇਹ ਬੜੀ ਇੱਕ ਧੱਕਾਸ਼ਾਹੀ ਹੋਈ ਹੈ। ਮੈਂ ਸਾਰੀਆਂ ਜਥੇਬੰਦੀਆਂ ਦਾ ਇੱਥੇ ਜਿਨ੍ਹਾਂ ਨੇ ਮਦਦ ਕੀਤੀ ਹੈ, ਜਿਹੜੀਆਂ ਆਈਆਂ ਨੇ, ਉਹ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਜ਼ੁਲਮ ਦੇ ਖਿਲਾਫ ਇਕੱਠਿਆਂ ਹੋ ਕੇ ਆਵਾਜ਼ ਉਠਾਈ ਹੈ ਤੇ ਇਸ ਗਰੀਬ ਪਰਿਵਾਰ ਦੀ ਜਿਹੜੀ ਇਹਨਾਂ ਬਾਂਹ ਫੜੀ ਹੈ। ਅਸੀਂ ਇਹ ਗੱਲ ਜਿਹੜੀ ਨਾ ਉਹ ਸਾਬਤ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਪਿੰਡਾਂ ਦੇ ਵਿੱਚ ਜਾਂ ਹੋਰ ਕਿਤੇ ਵੀ ਧੱਕੇਸ਼ਾਹੀ ਕਿਸੇ ਵੀ ਗਰੀਬ ਪਰਿਵਾਰ ਨਾਲ ਹੁੰਦੀ ਹੈ, ਸਾਰੀਆਂ ਜਥੇਬੰਦੀਆਂ ਇਕਮੁੱਠ ਹੋ ਕੇ ਉਹਦਾ ਸਾਥ ਦੇਣਾ ਚਾਹੀਦਾ ਤੇ ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ ਉਹਨਾਂ ਦੇ ਖਿਲਾਫ ਕਾਨੂੰਨ ਦੇ ਮੁਤਾਬਕ ਪਰਚਾ ਦਰਜ ਹੋਣਾ ਚਾਹੀਦਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। S C S C S T act ਜਿਹੜਾ ਉਹ ਲੱਗਣਾ ਚਾਹੀਦਾ ਤਾਂ ਕਿ ਜਿਹੜਾ ਦੋਸ਼ੀਆਂ ਨੂੰ ਇਹ ਅੱਗੇ ਤੋਂ ਜਿਹੜਾ ਸਬਕ ਮਿਲ ਜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਕੋਈ ਧੱਕਾ ਕਰੇਗਾ ਕਿਸੇ ਨਾਲ ਵੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਜਿਹੜਾ ਵੀ ਜਿਹੜੀ ਨਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬ ਪਰਿਵਾਰ ਨੂੰ। ਤੇ ਜਿਹੜੀ ਭਰਪਾਈ ਆ ਉਹ ਵੇਖੋ, ਮੈਂ ਕਿਸਾਨ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਗਰੀਬ ਪਰਿਵਾਰ ਦੀ ਅੱਜ ਬਾਂਹ ਫੜ ਕੇ ਉਹਦੀ ਛੱਤ ਜਿਹੜੀ ਹੈ ਨਾ ਉਹ ਬਣਾਉਣ ਦਾ ਉਹਨਾਂ ਨੇ ਐਲਾਨ ਕੀਤਾ। ਸਾਡੇ ਜਥੇਬੰਦੀ ਜਿਹੜੀ ਨਾ ਹਰ ਤਰ੍ਹਾਂ ਨਾਲ ਜਿੰਨੇ ਵੀ ਸਮਰੱਥਾ ਦੇ ਵਿੱਚ ਹੈਗੇ ਆ ਸਹਿਯੋਗ ਕਰੇਗੀ। ਉਹ ਇਸ ਕਰਕੇ ਮੈਂ ਆਸ ਕਰਾਂਗਾ ਕਿ ਅੱਜ ਜਿਹੜਾ ਨਾ ਉਹ ਉਹਨਾਂ ਨੂੰ ਜਿਹੜਾ ਵੀ ਅਜੇ ਤੱਕ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਨਾ ਵੀ ਜਿਹੜਾ ਵੀ ਉਹਨਾਂ ਨੂੰ ਗਰੀਬ ਪਰਿਵਾਰ ਨੂੰ ਇਨਸਾਫ ਮਿਲੇ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਨਾਲ ਵੀ ਜਿਹੜਾ ਧੱਕਾ ਨਾ ਹੋਵੇ।